ਮਜੀਠਾ ਜ਼ਹਿਰੀਲੀ ਸ਼ਰਾਬ ਕਾਂਡ ਦੀ, ਜਿਸ ਵਿੱਚ ਮੌਤਾਂ ਦੀ ਗਿਣਤੀ ਵਧੀ ਹੈ। ਜੀ ਹਾਂ, ਜ਼ਹਿਰੀਲੀ ਸ਼ਰਾਬ ਨਾਲ ਦੋ ਹੋਰ ਲੋਕਾਂ ਦੀ ਮੌਤ ਹੋਈ ਹੈ। ਮੌਤਾਂ ਦਾ ਅੰਕੜਾ ਵੱਧ ਕੇ ਹੁਣ 23 ਹੋ ਗਿਆ। ਕੁੱਲ 21 ਲੋਕਾਂ ਦੀ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤ ਹੋਈ ਸੀ ਔਰ ਹੁਣ ਇਹ ਗਿਣਤੀ ਵੱਧ ਚੁੱਕੀ ਹੈ। 10 ਮੁਲਜ਼ਮਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਹੁਣ ਤੱਕ ਕੀਤਾ ਗਿਆ, ਲੇਕਿਨ ਜਿਸ ਕਦਰ ਇਹ ਘਟਨਾ ਵਾਪਰੀ ਔਰ ਇੰਨਾ ਵੱਡਾ ਜਾਨ ਦਾ ਨੁਕਸਾਨ ਹੋਇਆ ਹੈ, ਇਸ ਮਾਮਲੇ ਨੂੰ ਲੈ ਕੇ ਵਿਰੋਧੀ ਲਗਾਤਾਰ ਸਰਕਾਰ ਨੂੰ ਵੀ ਘੇਰੇ ਨੇ, ਪੁਲਿਸ ਪ੍ਰਸ਼ਾਸਨ ਨੂੰ ਵੀ ਘੇਰਿਆ ਜਾ ਰਿਹਾ ਹੈ। ਬਹਰਹਾਲ 21 ਲੋਕਾਂ ਦੀ ਸ਼ਰਾਬ ਦੇ ਨਾਲ ਮੌਤ ਹੋਈ ਸੀ, ਹੁਣ ਦੋ ਹੋਰ ਮੌਤਾਂ ਅੱਜ ਹੋ ਗਈਆਂ ਨੇ, ਇਹ ਅੰਕੜਾ 23 ਤੇ ਹੋ ਗਿਆ। 10 ਮੁਲਜ਼ਮਾਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਗਿਆ, ਜੋ ਕਿੰਗਪਿਨ ਹੈ ਉਸ ਨੂੰ ਵੀ ਗ੍ਰਿਫਤਾਰ ਕਰਨ ਦਾ ਦਾਅਵਾ ਪੁਲਿਸ ਵੱਲੋਂ ਕੀਤਾ ਗਿਆ ਹੈ। ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਕਾਂਡ ਦੇ ਵਿੱਚ ਜੋ ਮੌਤਾਂ ਦੀ ਗਿਣਤੀ ਦਾ ਵਧਣ ਦਾ ਖਦਸ਼ਾ ਪਹਿਲਾਂ ਹੀ ਜ਼ਾਹਿਰ ਕੀਤਾ ਜਾ ਰਿਹਾ ਸੀ, ਕਿਉਂਕਿ ਆਸ-ਪਾਸ ਦੇ ਕਈ ਪਿੰਡਾਂ ਦੇ ਲੋਕਾਂ ਵੱਲੋਂ ਇੱਥੇ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ ਗਿਆ ਸੀ। ਸੋ ਜਿਵੇਂ ਹੀ ਇਸ ਬਾਰੇ ਪਤਾ ਲੱਗਿਆ ਤਾਂ ਤਮਾਮ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਬੀਤੇ ਦਿਨ ਹੀ ਪਹੁੰਚ ਗਏ ਸਨ ਔਰ ਉੱਥੇ ਲਗਾਤਾਰ ਜਿਨ੍ਹਾਂ ਲੋਕਾਂ ਨੇ ਵੀ ਇਸ ਜ਼ਹਿਰੀਲੀ ਸ਼ਰਾਬ ਪੀਤੀ ਸੀ, ਆਪਣਾ ਹਸਪਤਾਲ ਜਾਣ, ਆਪਣਾ ਚੈੱਕਅਪ ਕਰਾਉਣ ਜ਼ਰਾ ਲਗਾਤਾਰ ਕਿਹਾ ਜਾ ਰਿਹਾ ਸੀ, ਕਿਉਂਕਿ ਇਸ ਜ਼ਹਿਰੀਲੀ ਸ਼ਰਾਬ ਦਾ ਅਸਰ 24 ਘੰਟੇ ਬਾਅਦ ਵੀ ਦੇਖਣ ਨੂੰ ਜਿਹੜਾ ਮਿਲ ਰਿਹਾ ਸੀ। ਇਸ ਵਿਚਕਾਰ ਮਰਨ ਵਾਲਾ ਦਾ ਅੰਕੜਾ ਵੱਧ ਸਕਦਾ, ਇਹ ਵੀ ਲਗਾਤਾਰ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਸੀ ਤੇ ਹੁਣ ਇਹ ਅੰਕੜਾ ਵੱਧ ਕੇ 23 ਹੋ ਗਿਆ। ਮਨਿੰਦਰ ਮੋਂਗਾ ਸਾਡੇ ਨਾਲ ਜੁੜੇ ਨੇ। ਮਨਿੰਦਰ, ਜਿਸ ਤਰ੍ਹਾਂ ਨਾਲ ਬੀਤੇ ਦਿਨ ਤੋਂ ਅਸੀਂ ਇਹ ਲਗਾਤਾਰ ਖਬਰ ਦਿਖਾ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ, ਖਦਸ਼ਾ ਲਗਾਤਾਰ ਬਣਿਆ ਹੋਇਆ ਸੀ ਕਿ ਅੰਕੜਾ ਵੱਧ ਸਕਦਾ ਹੈ, ਹੁਣ ਦੋ ਹੋਰ ਮੌਤਾਂ ਦੀ ਪੁਸ਼ਟੀ ਹੋਈ ਹੈ।
ਬਿਲਕੁਲ ਰਾਧਾ, ਦੇਖੋ, ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਲਗਾਤਾਰ ਜਾਰੀ ਹੈ। ਕੱਲ ਸਵੇਰੇ ਜਦੋਂ ਪਹਿਲੀ ਖਬਰ ਆਈ ਸੀ ਤਾਂ ਉਦੋਂ ਮੌਤਾਂ ਦੀ ਗਿਣਤੀ 14 ਸੀ ਔਰ ਪੂਰਾ ਦਿਨ 2 3 3 ਕਰਕੇ ਗਿਣਤੀ ਵੱਧਦੀ ਵੱਧਦੀ ਰਾਤ ਵੇਲੇ 21 ਤੱਕ ਪਹੁੰਚ ਗਈ। ਪਰ ਹੁਣ ਸਵੇਰੇ ਜੋ ਖਬਰ ਆ ਰਹੀ ਹੈ ਕਿ ਦੋ ਹੋਰ ਮੌਤਾਂ, ਲੋਕਾਂ ਦੀ ਮੌਤ ਜਿਹੜੀ ਹੈ ਹੋ ਚੁੱਕੀ ਹੈ। ਇਸ ਤੋਂ ਇਲਾਵਾ ਹਲੇ ਹਸਪਤਾਲਾਂ ਦੇ ਵਿੱਚ 10 ਦੇ ਕਰੀਬ ਲੋਕ ਜਿਹੜੇ ਹੈ ਉਹ ਜੇਰੇ ਇਲਾਜ ਨੇ, ਜਿਨ੍ਹਾਂ ਦੀ ਹਾਲਤ ਅਜੇ ਗੰਭੀਰ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ਹਜੇ ਖਤਰੇ ਤੋਂ ਬਾਹਰ ਨਹੀਂ ਕਿਹਾ ਜਾ ਸਕਦਾ, ਕਿਉਂਕਿ ਜਿਹੜੀ ਇਹ ਸ਼ਰਾਬ, ਜਿਹੜੀ ਨਕਲੀ ਸ਼ਰਾਬ ਤਿਆਰ ਕੀਤੀ ਜਾ ਰਹੀ ਸੀ, ਜਿਹੜਾ ਕੈਮੀਕਲ ਇਸ ਦੇ ਵਿੱਚ ਪਾਇਆ ਜਾ ਰਿਹਾ ਮੇਥਾਨੋਲ, ਉਸ ਦਾ ਅਸਰ 48 ਘੰਟੇ ਬਾਅਦ ਤੱਕ ਵੀ ਹੋ ਸਕਦਾ ਹੈ। ਤੋ ਅਜਿਹੇ 'ਚ ਜੋ ਲੋਕ ਜਿਨ੍ਹਾਂ ਨੇ ਪਰਸੋਂ ਸ਼ਰਾਬ ਪੀਤੀ ਸੀ ਜਾਂ ਉਸ ਤੋਂ ਇੱਕ ਦਿਨ ਪਹਿਲਾਂ ਪੀਤੀ ਸੀ, ਉਹ ਅਜੇ ਜਿਹੜੇ ਖਤਰਿਆਂ ਦੇ ਅੰਦਰ ਨੇ, ਉਹਨਾਂ ਤੋਂ ਹਲੇ ਪੂਰਾ ਖਤਰਾ ਹੈ ਉਸਦੇ ਗੰਭੀਰ ਨਤੀਜੇ ਸਾਹਮਣੇ ਆਉਣ ਦਾ। ਤੋ ਅਜਿਹੇ ਜਿਹੜੀ ਮੌਤਾਂ ਦੀ ਗਿਣਤੀ ਹਲੇ ਹੋਰ ਵੀ ਜ਼ਿਆਦਾ ਵਧਣ ਦਾ ਖਦਸ਼ਾ ਹੈ। ਪਰ ਫਿਲਹਾਲ ਸਰਕਾਰ ਵੱਲੋਂ ਇਸ ਕੇਸ ਤੋਂ, ਇਸ ਜ਼ਹਿਰੀਲੀ ਸ਼ਰਾਬ ਦੇ ਕਾਂਡ ਤੋਂ ਬਾਅਦ ਹੋ ਰਹੀ ਨਮੋਸ਼ੀ ਤੋਂ ਬਚਣ ਦੇ ਲਈ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਹਲਕਾ ਮਜੀਠਾ ਦੇ ਐਸਐਚਓ ਅਵਤਾਰ ਸਿੰਘ ਅਤੇ ਡੀਐਸਪੀ ਮੌਲਕ ਸਿੰਘ ਨੂੰ, ਇਸ ਤੋਂ ਇਲਾਵਾ ਐਕਸਾਈਜ਼ ਵਿਭਾਗ ਦੇ ਇੱਕ ਈਟੀਓ ਅਤੇ ਇੱਕ ਇੰਸਪੈਕਟਰ ਨੂੰ ਸਸਪੈਂਡ ਕੀਤਾ ਗਿਆ ਹੈ। ਇਸ ਪੂਰੇ ਨੈਟਵਰਕ ਦੇ ਨਾਲ ਜੁੜੇ 10 ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ। ਪਰ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੇ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਲਗਾਤਾਰ ਸਵਾਲ ਚੱਕ ਰਹੇ ਹੈ, ਕਿਉਂਕਿ ਜੋ ਪੂਰੇ ਇਲਾਕੇ ਦੇ ਵਿੱਚ ਜਿਸ ਘਰ ਚੋਂ ਸ਼ਰਾਬ ਦੀ ਸਪਲਾਈ ਕੀਤੀ ਜਾਂਦੀ ਸੀ, ਉਹ ਥਰੀਏਵਾਲ ਪਿੰਡ ਦੀ ਪੁਲਿਸ ਚੌਕੀ ਦੇ ਐਨ ਸਾਹਮਣੇ ਹੈ, ਤੋ ਅਜਿਹੇ 'ਚ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੱਕੇ ਜਾਣੇ ਸੁਭਾਵਿਕ ਹੈ।
ਜੀ
ਪਰ ਫਿਲਹਾਲ ਸਰਕਾਰ ਵੱਲੋਂ ਮ੍ਰਿਤਕਾਂ ਨੂੰ 10-10 ਲੱਖ ਰੁਪਏ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ, ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਕਣ ਦਾ ਤੇ ਯੋਗਤਾ ਅਨੁਸਾਰ ਸਰਕਾਰੀ ਨੌਕਰੀ ਦੇਣ ਦਾ ਵੀ ਐਲਾਨ ਕੀਤਾ ਗਿਆ। ਪਰ ਇਸ ਐਲਾਨ ਤੇ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਅਜੇ ਸ਼ੰਕੇ ਨੇ, ਕਿਉਂਕਿ ਸਰਕਾਰ ਦੀ ਕਥਨੀ ਅਤੇ ਕਰਨੀ 'ਚ ਹੁਣ ਤੱਕ ਵੱਡਾ ਫਰਕ ਨਜ਼ਰ ਆਇਆ। ਜੀ ਰਾਧਾ।
ਬਿਲਕੁਲ, ਇੱਥੇ ਕਥਨੀ ਔਰ ਕਰਨੀ ਵਿੱਚ ਫਰਕ, ਔਰ ਜਿਸ ਤਰ੍ਹਾਂ ਦੇ ਨਾਲ ਇਹ ਦਾਅਵੇ ਕਿ ਅਸੀਂ ਨਸ਼ਿਆਂ ਤੇ ਨਕੇਲ ਕੱਸ ਰਹੇ ਹਾਂ, ਲੇਕਿਨ ਇੱਥੇ ਜਿਸ ਕਦਰ ਲਗਾਤਾਰ ਇਹ ਦਾਅਵਾ ਕੀਤਾ ਗਿਆ ਕਿ ਪਿੰਡਾਂ ਵਿੱਚ ਸ਼ਰੇਆਮ ਨਸ਼ਾ ਵੀ ਵਿਕ ਰਿਹਾ, ਸ਼ਰਾਬ ਵੀ ਵਿਕ ਰਹੀ ਔਰ ਜ਼ਹਿਰੀਲੀ ਸ਼ਰਾਬ ਦਾ ਸੇਵਨ ਜਾਂ ਵਿਕਰੀ ਹੈ ਕਦੋਂ ਤੋਂ ਹੋ ਰਹੀ ਸੀ, ਲੇਕਿਨ ਹੁਣ ਜਦੋਂ ਇੰਨਾ ਵੱਡਾ ਨੁਕਸਾਨ ਜਾਨ ਦਾ ਹੋਇਆ, ਹੁਣ ਜਿਹੜਾ ਹੈ ਇਸ ਨੂੰ ਲੈ ਕੇ ਐਕਸ਼ਨ ਦੇ ਵਿੱਚ ਨਜ਼ਰ ਆਏ ਨੇ। ਲੇਕਿਨ ਜੇ ਸਮਾਂ ਰਹਿੰਦੇ ਐਕਸ਼ਨ ਲਿਆ ਜਾਂਦਾ, ਕਾਰਵਾਈ ਕੀਤੀ ਜਾਂਦੀ ਤਾਂ ਕਈ ਜਾਨਾਂ ਬਚ ਸਕਦੀਆਂ ਸੀ। ਮਨਿੰਦਰ।
ਬਿਲਕੁਲ ਰਾਧਾ, ਜੋ ਪਿੰਡਾਂ ਦੇ ਲੋਕ ਦੱਸ ਰਹੇ ਨੇ ਕਿ ਇਸ ਜੋ ਸ਼ਰਾਬ ਦੀ ਸਪਲਾਈ ਹੈ ਆਨਲਾਈਨ ਸਪਲਾਈ ਸੀ, ਯਾਨੀ ਕਿ ਲੋਕ ਜੋ ਗਰੀਬ ਦਿਹਾੜੀਦਾਰ ਮਜ਼ਦੂਰ ਸਨ ਉਹ ਫੋਨ ਤੇ ਆਰਡਰ ਦਿੰਦੇ ਸੀ ਔਰ ਉਹਨਾਂ ਦੇ ਘਰਾਂ ਤੱਕ ਪਹੁੰਚਾਈ ਜਾਂਦੀ ਸੀ। ਇਸ ਤੋਂ ਇਲਾਵਾ ਪਿੰਡ ਦੇ ਨੁਮਾਇੰਦਿਆਂ ਵੱਲੋਂ ਅਨੇਕਾਂ ਵਾਰ ਪੁਲਿਸ ਚੌਕੀਆਂ ਦੇ ਨੇੜੇ ਪੈਂਦੇ ਪੁਲਿਸ ਥਾਣੇ ਦੇ ਵਿੱਚ ਇਸ ਸੰਬੰਧ ਵਿੱਚ ਕੰਪਲੇਂਟ ਕੀਤੀ ਸੀ। ਬਕਾਇਦਾ ਉਹਨਾਂ ਲੋਕਾਂ ਦੇ ਜੋ ਇਹ ਸ਼ਰਾਬ ਦਾ ਕਾਰੋਬਾਰ, ਜ਼ਹਿਰੀਲੀ ਸ਼ਰਾਬ ਦਾ ਕਾਰੋਬਾਰ ਚਲਾ ਰਹੇ ਸਨ, ਉਹਨਾਂ ਦੇ ਵਿਰੁੱਧ ਸ਼ਿਕਾਇਤ ਕੀਤੀ ਸੀ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚ ਪਿਛਲੇ ਕੁਝ ਅਰਸੇ ਤੋਂ ਲਗਾਤਾਰ ਇੱਕ ਇੱਕ ਦੋ ਦੋ ਦਿਨ ਬਾਅਦ ਇੱਕ ਇੱਕ ਦੋ ਦੋ ਮੌਤਾਂ ਹੋ ਰਹੀਆਂ ਸਨ, ਜਿਨ੍ਹਾਂ ਦਾ ਕੋਈ ਇਸ਼ਾਰਾ ਲੋਕ ਨਹੀਂ ਸਮਝ ਪਾਏ ਕਿ ਇਹ ਇਸ ਜ਼ਹਿਰੀਲੀ ਸ਼ਰਾਬ ਦੇ ਚਲਦਿਆਂ ਹੋ ਰਿਹਾ, ਕਿਉਂਕਿ ਗਰੀਬ ਦਿਹਾੜੀਦਾਰ ਮਜ਼ਦੂਰ, ਕਿਉਂਕਿ ਠੇਕਿਆਂ ਤੇ ਸ਼ਰਾਬ ਬਹੁਤ ਜ਼ਿਆਦਾ ਮਹਿੰਗੀ ਹੈ, ਤੇ ਅਜਿਹੇ 'ਚ ਆਪਣੇ ਨਸ਼ੇ ਦੀ ਪੂਰਤੀ ਕਰਨ ਦੇ ਲਈ ਇਹ ਸਸਤੀ ਸ਼ਰਾਬ ਦਾ ਸਹਾਰਾ ਲੈਂਦੇ ਸੀ, ਜੋ ਇਹਨਾਂ ਨੂੰ 30, 40, 50 ਰੁਪਏ ਦਾ ਇੱਕ ਪੈਕੇਟ ਦੇ ਰੂਪ ਦੇ ਵਿੱਚ ਦਿੱਤੀ ਜਾਂਦੀ ਸੀ, ਜੋ ਇੱਕ ਕੈਮੀਕਲ ਮਿਥਾਨੋਲ ਲਿਆ ਕੇ ਉਸ ਨੂੰ ਡਿਲੂਟ ਕਰਕੇ ਜਿਹੜਾ ਇਹ ਪਾਊਚ ਤਿਆਰ ਕੀਤੇ ਜਾਂਦੇ ਸਨ, ਪੈਕੇਟ ਤਿਆਰ ਕੀਤੇ ਜਾਂਦੇ ਸਨ, ਉਹ ਪੈਕੇਟ 50 ਰੁਪਏ ਤੱਕ ਜਿਹੜਾ ਵੇਚਿਆ ਜਾਂਦਾ ਸੀ। ਇੱਕ ਵੱਡਾ ਨੈਟਵਰਕ ਜਿਹੜਾ ਪੂਰੇ ਪੰਜਾਬ ਦੇ ਵਿੱਚ ਚਲਾਇਆ ਜਾ ਰਿਹਾ। ਜੇਕਰ ਅਸੀਂ ਪਿੱਛੇ ਝਾਤ ਮਾਰੀਏ ਤਾਂ ਤਰਨਤਾਰਨ 120 ਤੋਂ ਵੱਧ ਮੌਤਾਂ ਹੋਈਆਂ ਸੀ, ਅੱਜ ਤੱਕ ਉਹਨਾਂ ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਮਿਲੀ। ਔਰ ਇਸ ਸਰਕਾਰ ਦੇ ਦੌਰਾਨ ਵੀ ਇਹ ਤੀਸਰਾ ਵੱਡਾ ਹਾਦਸਾ ਜਿਸ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਚੱਲਦਿਆਂ ਏਡੀ ਵੱਡੀ ਗਿਣਤੀ ਵਿੱਚ ਨਿਰਦੋਸ਼ਾਂ ਦੀ ਮੌਤ ਹੋਈ ਹੈ, ਅਨੇਕਾਂ ਦੇ ਘਰ ਤਬਾਹ ਹੋਏ ਨੇ, ਅਨੇਕਾਂ ਬੱਚਿਆਂ ਤੋਂ ਉਹਨਾਂ ਦੇ ਪਿਤਾ ਦਾ ਸਾਇਆ ਜਿਹੜਾ ਉੱਠਿਆ, ਅਨੇਕਾਂ ਮਾਵਾਂ ਦੀ ਗੋਦ ਜਿਹੜੀ ਸੁੰਨੀ ਹੋਈ ਹੈ। ਤੋ ਜਿਹਦੇ ਚ ਬੇਹੱਦ ਦੁਖਦਾਈ, ਬੇਹੱਦ ਗਮਗੀਨ ਮਾਹੌਲ ਹੈ ਪੂਰੇ ਮਜੀਠਾ ਹਲਕੇ ਦੇ ਵਿੱਚ, ਪਰ ਹਰ ਕੋਈ ਇਹ ਮੰਗ ਕਰ ਰਿਹਾ ਕਿ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨਿੰਦਰ ਫਿਲਹਾਲ ਦੀ ਜਾਣਕਾਰੀ ਲਈ। ਯਕੀਨਨ ਮਿਸਾਲੀ ਸਜ਼ਾ ਮਿਲਣੀ ਹੀ ਚਾਹੀਦੀ ਹੈ, ਜਿਹੜੀਆਂ ਜਾਨਾਂ ਗਈਆਂ ਨੇ ਉਸ ਦੀ ਕੋਈ ਜਵਾਬਦੇਹੀ ਜ਼ਰੂਰ ਬਣਦੀ ਹੈ ਔਰ ਆਉਣ ਵਾਲੇ ਸਮੇਂ 'ਚ ਅਜਿਹੇ ਹਾਲਾਤ ਨਾ ਬਣਨ, ਅਜਿਹੀ ਘਟਨਾਵਾਂ ਨਾ ਵਾਪਰਨ, ਇਸ ਨੂੰ ਯਕੀਨੀ ਬਣਾਉਣਾ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ।